ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਉਸ Parmjeet bhakna ਤੇ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹੋ ਚੁੱਕਿਆ ਜੀ। ਟੋਰਾਂਟੋ ਤੋਂ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋਈ ਹੈ। ਸਰੀ 'ਚ ਅਸਿਸਟੈਂਟ ਕਮਿਸ਼ਨਰ ਡਿਵਾਈਨ ਮੈਕਡੋਨਲਡ ਨੇ ਸੋਮਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਇਸ ਦੇ ਵਿੱਚ ਪੰਜ ਵਿਅਕਤੀਆਂ ਦੇ ਨਾਂ ਦੱਸੇ ਹੈ ਜਿਨ੍ਹਾਂ ਤੋਂ ਲੋਕਾਂ ਨੂੰ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਇਹਨਾਂ ਵਿੱਚ ਪੰਜਾਬੀ ਵੀ ਨੇ। ਸੋ ਪੰਜਾਬੀਆਂ ਦਾ ਨਾਮ ਨਿਕਲ ਕੇ ਉਹਨਾਂ ਨੇ ਕਿਹਾ ਕਿ ਕੋਈ ਵੀ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਕੋਈ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਫਿਰ ਵੀ ਜਿਹੜਾ ਕਿ police ਦਾ ਸਾਥ ਨਹੀਂ ਦੇ ਰਹੇ। ਤੇ ਇਹਨਾਂ ਦੀ ਪਹਿਚਾਣ ਜਿਹੜੀ ਕੀਤੀ ਹੈ, ਪੱਚੀ ਸਾਲ ਦਾ ਕਰਮਨ ਗਰੇਵਾਲ ਵੈਨਕੂਵਰ, ਅਠਾਈ ਸਾਲ ਦਾ ਮਨਵੀਰ ਗਰੇਵਾਲ, ਉਨੱਤੀ ਸਾਲ ਦਾ ਇਬਰਾਹਿਮ, ਤੇਈ ਸਾਲ ਦਾ ਇੰਦਰਵੀਰ ਜੋਹਲ ਤੇ ਤੇਈ ਸਾਲ ਦਾ ਜਿਹੜਾ ਕਿ ਹਰਮੀਤ ਸੰਘੇੜਾ ਸਰੀ ਤੋਂ ਦੇ ਤੌਰ ਤੇ ਕੀਤੀ ਗਈ। police ਦਾ ਇਹ ਵੀ ਕਹਿਣਾ ਹੈ ਕਿ ਇਹ ਵਿਅਕਤੀ ਜਾਣਦੇ ਵੀ ਨੇ ਕਿ ਉਹਨਾਂ ਨੂੰ ਕੌਣ ਮਾਰਨਾ ਚਾਹੁੰਦਾ, ਪਰ ਇਹ ਇਹ police ਨੂੰ ਉਸ ਸ਼ੱਕੀ ਬਾਰੇ ਸ਼ੱਕ ਬਾਰੇ ਦੱਸ ਨਹੀਂ ਰਹੇ ਹੈਗੇ। police ਨੇ ਕਿਹਾ ਕਿ ਜੇਕਰ ਲੋਕਾਂ ਨੂੰ ਇਹ ਕਿਤੇ ਵੀ ਦਿਖਾਈ ਦੇਣ ਤਾਂ ਨੇੜਤਾ ਨਾ ਬਣਾਈ ਜਾਵੇ, ਕਿਉਂਕਿ ਇਹਨਾਂ ਦੀਆਂ ਜ਼ਿੰਦਗੀਆਂ ਖਤਰੇ ਵਿੱਚ ਹਨ ਤੇ ਆਮ ਲੋਕਾਂ ਦਾ ਵਾਸਤੇ ਵੀ ਇਹ ਵੱਡਾ ਖਤਰਾ ਬਣ ਸਕਦੇ ਨੇ। ਸੋ ਟੋਰਾਂਟੋ ਤੋਂ ਅਸੀਂ ਹੁਣ ਤੱਕ ਦੀ ਲਾਈਵ ਬ੍ਰੇਕਿੰਗ ਨਿਊਜ਼ ਜਿਹੜੀ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel ਆਜ ਨਿਊਜ਼ ਵਾਲਾ ਦੇ। ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।